ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਭਗਵਾ- ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ ਪੰਜ ਸੌ ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰਮ the horses mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ ਸਾਢੇ ਤਿੰਨ ਸੌ ਕਰੋੜ ਰੁਪਈਏ ਚ ਮਿਲੀ ਹੈ। ਤੇ ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਤੇ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ, ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ ਸਾਢੇ ਤਿੰਨ ਸੌ ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਆ ਇਸ ਕਾਂਗਰਸ ਪਹੁੰਚੀ ਕਿੱਥੇ ਹੈ ਸਰ? ਇਹਨਾਂ ਕਰਕੇ ਹੈ ਸਾਹਿਬ। ਨਾ ਤਾਂ ਮੈਨੂੰ ਸਾਢੇ ਤਿੰਨ ਸੌ ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਾਹਿਬ, ਨਾ ਮੇਰੇ ਕੋਲ ਪੰਜ ਸੌ ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ।
ਜਾਖੜ ਸਾਹਿਬ, ਜਿਹੜਾ
ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ ਤਿੰਨ ਸੌ ਜਾਂ ਪੰਜ ਸੌ ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਜਾਖੜ ਸਾਹਿਬ, ਤੁਸੀਂ ਕਿਹਾ ਕਿ ਦੋ ਤਿੰਨ ਕ੍ਰਾਈਟੇਰੀਆ 'ਚ ਤੁਸੀਂ ਪਹਿਲੇ ਫੇਲ ਹੋ ਗਏ ਸੀ, ਉਹ ਕ੍ਰਾਈਟੇਰੀਆ ਕਿਹੜੇ ਕਿਹੜੇ ਸੀ, ਉਹ ਵੀ ਦੱਸ
ਉਹ ਮੈਂ ਦੱਸ ਰਿਹਾ, ਜਿਹੜੇ ਬੀਬਾ ਜੀ ਉਹ ਹੀ ਦੱਸਣਗੇ ਕੀ ਹੈ ਜੀ, ਕਈ ਕ੍ਰਾਈਟੇਰੀਆ ਇਹਦੇ ਵਿੱਚ ਇੱਥੇ।
ਕਾਂਗਰਸ ਪੰਜਾਬ ਚ ਸਟੇਟ ਚ ਸਰਕਾਰ ਬਣਾਉਣ ਦੀ ਗੱਲ।
ਪਰ ਇੱਕ ਗੱਲ ਹੈ, ਸ਼ਾਇਦ ਮੈਂ ਗਲਤ ਹਾਂ ਕਿਉਂਕਿ ਉਸ ਨੌਬਤ ਤੇ ਪਹੁੰਚਿਆ ਨਹੀਂ, ਬਾਅਦ ਚ ਬੰਦਾ ਠੁੱਡਾ ਖਾ ਕੇ ਫੇਰ ਅਕਲ ਆਂਦੀ ਹੈ। ਇੱਕ ਸਾਡੇ ਬਾਗੜੀ 'ਚ ਕਹਾਵਤ ਹੈ, ਕਹਿੰਦੇ ਕਾਇਰ, ਕੁਟਿਲ, ਕੁਰੂਪ, ਜੜ ਔਰ ਕੁਲ ਬੁੱਧੀ ਕਾ ਖੋਟ, ਇਤਨੇ ਅਵਗੁਣ ਤਬ ਛੁਪੇ ਜਬ ਉਹ ਲక్ష్ਮੀ ਜੀ ਕੀ ਓਟ। ਹੋ ਸਕਦਾ ਸਾਢੇ ਤਿੰਨ ਸੌ ਵਾਲੀ ਤੇ ਕੋਈ ਉੱਤੀ ਪੰਜ ਸੌ ਦੀ ਪਾ ਦਿੰਦੇ ਤਾਂ ਸ਼ਾਇਦ ਕ੍ਰਾਈਟੇਰੀਆ ਸਾਰੇ ਉੱਡ ਜਾਣੇ ਸੀ। ਉਹ ਅਸੀਂ ਤਾਂ ਉਸ ਲੀਗ 'ਚ ਹੈ ਨਹੀਂ, ਉਹ ਜਿਹੜੇ ਲੀਗ ਉਹਨਾਂ ਤੋਂ ਉਹ ਆਪਦਾ ਇੰਤਜ਼ਾਮ ਕਰ ਲੈਣਗੇ ਸਰ।
ਜਾਖੜ ਸਾਹਿਬ, ਇੱਕ ਚੀਜ਼ ਦੱਸੋ, ਹਰਕ ਸਿੰਘ ਰਾਵਤ ਨੇ ਜੋ ਬਿਆਨ ਦਿੱਤਾ ਹੈ, ਇੱਕ ਪਾਸੇ ਕਾਂਗਰਸ ਪੰਜਾਬ ਚ ਕਹਿ ਰਹੀ ਹੈ ਕਿ ਅਸੀਂ ਸਰਕਾਰ ਬਣਾਉਣੀ, ਦੂਜੇ ਪਾਸੇ ਸਿੱਖਾਂ ਦੇ ਜੋ ਬਿਆਨ ਦਿੱਤੇ ਜਾ ਰਹੇ ਨੇ ਕਾਂਗਰਸ ਪਾਰਟੀ ਦੇ ਖੜੇ ਨੇ।
ਕਿਸੇ ਪਾਰਟੀ ਦਾ, ਚਾਹੇ ਕਾਂਗਰਸ ਦਾ ਹੈ, ਚਾਹੇ ਕਿਸੇ ਦਾ ਹੈ, ਕੋਈ ਇਸ ਕਿਸਮ ਦਾ ਬਿਆਨ ਦਿੰਦਾ ਬਹੁਤ ਹੀ ਘਟੀਆ, ਸ਼ਰਮ ਸ਼ਰਮਸ਼ਾਰ, ਮਤਲਬ ਉਹਨਾਂ ਨੂੰ ਬੰਦੇ ਨੂੰ ਆਪਣੇ ਅੰਦਰ ਝਾਕੀ ਮਾਰ ਕੇ ਦੇਖਣੀ ਚਾਹੀਦੀ ਹੈ। ਬਹੁਤ ਹੀ ਇਹਦਾ ਜਿ- ਜਿੰਨੀ ਨਿੰਦਾ ਕੀਤੀ ਜਾਵੇ। ਮੈਂ ਚੈੱਕ ਕਰ ਰਿਹਾ ਸੀ ਉਹ ਹੈ ਕੀ ਰਾਵਤ ਸਾਹਿਬ, ਕਿਉਂਕਿ ਸਾਡੇ ਤਾਂ ਹੱਥ ਦੂਜੇ ਰਾਵਤ ਰਾਵਤ ਸਾਹਿਬ ਨਾਲ ਲੱਗੇ ਸੀਗੇ। ਖੈਰ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾ, ਉਹ ਇਹਨਾਂ ਤੋਂ ਗਾਂਹ ਸੀਗੇ। ਪਰ ਮੈਂ ਉਹ ਉਹ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ ਸਾਹਿਬ, ਉਹਦਾ ਮੈਨੂੰ ਪੁੱਛ ਲੈਂਦੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੰਨਾ ਰੇਟ ਹੈ। ਪਰ ਚ- ਚਲੋ ਮੈਂ ਉਹ ਮੈਂ ਜਿਹੜੀ ਗੱਲ ਕਰਨ ਲੱਗਾ ਆਪਾਂ ਦਾ ਬੜਾ ਸੀਰੀਅਸ ਆ ਨਹੀਂ, ਆ ਸੀਰੀਅਸ ਇਸ਼ੂ ਹੈ ਜਿਹੜਾ ਇਸ ਰਾਵਤ ਸਾਹਿਬ ਨੇ ਕੰਮ ਕੀਤਾ ਨਾ ਜੀ।
ਦੱਸ ਦਿਓ।
ਆ ਸੀਰੀਅਸ ਸਾਹਿਬ ਰਾਵਤ ਆ ਤਾਂ ਵਿਚਾਰਾ ਮਾਤੜ, ਮੈਂ ਦੇਖ ਰਿਹਾ ਕੋਈ ਪੋਜੀਸ਼ਨ ਵੀ ਹੈ, ਮੇਰੇ ਖਿਆਲ ਕੋਈ ਇੱਥੇ ਪਾਰਟੀ 'ਚ ਪੋਜੀਸ਼ਨ ਹੈ ਨਹੀਂ, ਸੋ ਕਾਲਡ ਆਪਣਾ ਸੈਲਫ ਸਟਾਈਲ ਲੀਡਰ ਹੈ। ਪਰ ਮੈਂ ਪੰਜਾਬ ਦੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀ ਸਾਹਿਬ, ਕੱਲ ਫਾਰਮਰ ਡਿਪਟੀ ਸੀਐਮ ਸਾਹਿਬ ਰੰਧਾਵਾ ਸਾਹਿਬ ਦਾ ਵੀ ਮੇਰੇ ਖਿਆਲ ਬਿਆਨ ਆਇਆ, ਕੱਲ ਔਜਲਾ ਸਾਹਿਬ ਦਾ ਵੀ ਬਿਆਨ ਆਇਆ। ਮਾਨਿਓ ਮੇਰੇ ਤਾਂ ਬੜੇ ਦੋਸਤ ਹੈ ਔਜਲਾ ਸਾਹਿਬ, ਪਰ ਮੈਂ ਔਜਲਾ ਸਾਹਿਬ ਤੇ ਸਾਡੇ ਡਿਪਟੀ ਸੀਐਮ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਹਾਨੂੰ ਰਾਵਤ ਤਾਂ ਨਜ਼ਰ ਆ ਗਿਆ, ਆ ਘਰੇ ਜਿਹੜਾ ਤੁਹਾਡੇ ਆਪ ਦਾ ਇੱਥੇ ਕਰੀ ਜਾਂਦਾ ਸੀ, ਕਹਿੰਦਾ ਕਿੱਥੇ ਚੱਲੇ ਹੋ ਦੋ ਸਰਦਾਰ ਟੂ ਟੂ ਟੂ, ਉਹ ਬੱਚਿਆਂ ਤੇ ਤੁਸੀਂ ਕਰੀ ਜਾਂਦੇ ਸਭ, ਉਹਦੇ ਤੇ ਤਾਂ ਨਹੀਂ ਬੋਲੇ। ਉਹਨੇ ਚੰਦ ਚੜੇ, ਉਹ ਸਿੱਖੀ ਦਾ ਅਪਮਾਨ ਨਹੀਂ ਸਾਹਿਬ ਹੈ। ਕਹਿੰਦੇ ਮੈਂ ਐਸਜੀਪੀਸੀ ਨੂੰ ਲਿਖੂੰਗਾ, ਮੈਂ ਅਕਾਲ ਤਖਤ ਦੇ ਜਥੇ ਸਾਹਿਬ ਨੂੰ ਸਾਹਿਬ ਨੂੰ ਲਿਖੂੰਗਾ ਵੀ ਸਜ਼ਾ ਉਹਦੀ ਸਜ਼ਾ ਕੀਤੀ ਜਾਵੇ। ਸਭ ਪੈਮਾਨਾ ਇੱਕ ਰੱਖੋ ਸਭ। ਆਹ ਤਾਂ ਕੋਈ ਗੱਲ ਨਹੀਂ, ਬੋਲਦੇ ਨਹੀਂ, ਉਹਦੇ ਇੱਥੋਂ ਡਰਦੇ ਆ। ਇਹ ਤਾਂ ਸਾਰੇ ਆਪਣੇ ਆਪ 'ਚ ਬੜੇ ਫੰਨੇ ਖਾਂ ਲੀਡਰ ਹੈ, ਜ਼ਬਾਨ ਹੀ ਨਹੀਂ ਖੋਲੀ ਕਿਸੇ ਨੇ, ਇੰਨਾ ਡਰ ਬਣਾ ਲਿਆ ਪ੍ਰਧਾਨਾਂ ਨੇ। ਸੋ ਇਹ ਗੱਲਾਂ ਸੀਗੀਆਂ ਸਭ। Thank you.